ਦੇ ਵਿੱਚ ਜੁੜੋ, ਆਪਾਂ ਕਰੀਏ ਗੱਲਾਂ ਬਾਤਾਂ। ਮੇਰਾ ਵੀਰ ਸਾਰੇ ਜਾਣੇ ਆ ਜਾਓ। ਤਾਂ ਲਾਈਵ ਦੇ ਵਿੱਚ ਜੁੜੋ ਸਾਰੇ ਜਾਣੇ ਵੀਰ, ਆ ਜਾਓ ਮੇਰਾ ਵੀਰ ਸਾਰੇ ਜਾਣੇ, ਜਿੰਨੇ ਵੀ ਲਾਈਵ ਦੇਖਦੇ ਆਪਣੇ ਲਾਈਵ ਦੇ ਵਿੱਚ ਜੁੜਨ ਦੀ ਕਿਰਪਾਲਤਾ ਕਰੋ ਸਾਰੇ ਮੇਰੇ ਵੀਰ। ਤੇ ਅੱਜ ਆਪਾਂ ਗੱਲ ਕਰਾਂਗੇ ਕੁਛ ਨਵੀਂ ਅਪਡੇਟ ਬਾਰੇ, ਜੋ ਨਵੇਂ ਫੀਚਰ ਆਏ ਆ ਫੇਸਬੁੱਕ ਬਾਰੇ, ਜੋ ਫੇਸਬੁੱਕ ਦੀ ਨਵੀਂ ਅਪਡੇਟ ਆ, ਤੇ WhatsApp ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਤਾਂ ਬੜੇ ਘੈਂਟ ਘੈਂਟ ਫੀਚਰ ਆਏ ਆ, ਤਾਂ ਪਲੀਜ਼ ਸਾਰੇ ਜਾਣੇ ਲਾਈਵ ਦੇ ਵਿੱਚ ਜੁੜੋ ਜਲਦੀ ਤੋਂ ਜਲਦੀ, ਜਿੰਨੀ ਜਲਦੀ ਜੁੜ ਸਕਦੇ ਆ। ਤਾਂ ਜਿਹੜੇ ਵੀ ਆਪਣੇ YouTube ਫੈਮਿਲੀ ਆ, ਜਲਦੀ ਤੋਂ ਜਲਦੀ ਲਾਈਵ ਦੇ ਵਿੱਚ ਜੁੜੋ, ਤਾਂ ਫਿਰ ਆਪਾਂ ਕਰੀਏ ਗੱਲਾਂ ਬਾਤਾਂ। ਤਕਰੀਬਨ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਫੇਸਬੁੱਕ 'ਤੇ ਪਹਿਲਾਂ ਆਪਾਂ ਕੀ ਕਰਦੇ ਹੁੰਦੇ ਸੀਗੇ, ਫੇਸਬੁੱਕ 'ਤੇ ਕੋਈ ਵੀ 6-7 ਸੈਕਿੰਡ ਦੀ ਰੀਲ ਪਾ ਦਿੰਦੇ ਸੀਗੇ। ਤਾਂ ਹੁਣ ਫੇਸਬੁੱਕ 'ਤੇ ਕੀ ਕੀਤਾ ਆ, ਫੇਸਬੁੱਕ ਦੀ ਨਵੀਂ ਅਪਡੇਟ ਹੈ, 6-7 ਸੈਕਿੰਡ ਦੀ ਰੀਲ ਬੰਦ ਕਰਤੀ ਆ। ਪਹਿਲਾਂ ਕੀ ਹੁੰਦਾ ਸੀ, 6-7 ਫੇਸਬੁੱਕ 'ਤੇ ਬੰਦਾ 6-7 ਸੈਕਿੰਡ ਦੀ ਰੀਲ 'ਤੇ ਅਰਨਿੰਗ ਕਰ ਸਕਦਾ ਸੀਗਾ। ਤਾਂ ਹੁਣ ਇਹਨਾਂ ਨੇ ਉਹ ਜਿਹੜੀ 6-7 ਸੈਕਿੰਡ ਦੀ ਰੀਲ ਆ ਉਹਨਾਂ ਨੇ ਬੰਦ ਕਰਤੀ। ਹੁਣ ਕਹਿੰਦੇ ਵੀ ਜੇ 10 ਸੈਕਿੰਡ ਦੀ ਰੀਲ ਪਾਉਂਗੇ ਤਾਂ ਹੀ ਅਰਨਿੰਗ ਹੋਊਗੀ, ਨਹੀਂ ਤਾਂ ਨਹੀਂ ਹੋਣੀ ਹੈਗੀ। ਤਾਂ ਇਹ ਨਵੀਂ ਅਪਡੇਟ ਹੈਗੀ ਆ ਫੇਸਬੁੱਕ ਦੀ। ਅਤੇ WhatsApp 'ਤੇ ਵੀ 2-3 ਨਵੇਂ ਫੀਚਰ ਆਏ ਆ ਅਤੇ ਉਹਨਾਂ ਦੇ ਬੜੇ ਫਾਇਦੇ, ਤਾਂ ਆਪਾਂ ਸਵੇਰੇ ਵੀਡੀਓ ਕਰਾਂਗੇ, ਤਾਂ ਪਲੀਜ਼ ਮੇਰਾ ਵੀਰ ਜ਼ਰੂਰ ਦੇਖਿਓ। ਅਤੇ ਜਿੰਨੇ ਵੀ ਵੀਰ ਆਪਣੇ ਬਾਅਦ ਦੇ ਵਿੱਚ ਵੀ ਲਾਈਵ ਦੇਖਦੇ ਆ, ਤਾਂ ਜੇਕਰ ਤੁਹਾਨੂੰ ਆਪਣੀਆਂ ਜਾਣਕਾਰੀਆਂ ਵਧੀਆ ਲੱਗਦੀਆਂ ਆ, ਤਾਂ ਤੁਸੀਂ ਮੇਰਾ ਵੀਰ ਆਪਣੇ ਇਸ ਚੈਨਲ ਨੂੰ, Tachnical Happy ਨੂੰ, ਇਸ ਚੈਨਲ ਨੂੰ ਸ਼ੇਅਰ ਜ਼ਰੂਰ ਕਰਿਓ। ਜਿੰਨੀਆਂ ਵੀ ਵੀਡੀਓ ਤੁਹਾਡੇ ਸਾਹਮਣੇ ਆਉਂਦੀਆਂ ਹੈ, ਅਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਹੋਰ ਵੀ ਆਪਣੇ ਨਾਲ ਵੀਰ ਜੁੜ ਸਕਣ ਅਤੇ ਆਪਣਾ ਚੈਨਲ ਹੈ ਜਿਹੜਾ ਅੱਗੇ ਵੀ ਗਰੋ ਕਰੇ। ਤਾਂ ਆਪਾਂ ਤੁਹਾਡੇ ਲਈ ਨਵੇਂ ਤੋਂ ਨਵੇਂ ਕੰਟੈਂਟ ਲੈ ਕੇ ਆਵਾਂਗੇ। ਆਪਾਂ ਹਰ ਰੋਜ਼ ਕੰਮ ਕਰਦੇ ਹਾਂ, ਤੁਸੀਂ ਦੇਖ ਸਕਦੇ ਆ, ਆਪਾਂ ਇੱਕ ਦਿਨ ਵੀ ਨਾਗਾ ਨਹੀਂ ਪਾਉਂਦੇ। ਅਤੇ ਤਕਰੀਬਨ ਆਪਾਂ ਰੋਜ਼ ਨਵੀਂ ਤੋਂ ਨਵੇਂ ਟੋਪਿਕ 'ਤੇ ਵੀਡੀਓ ਲੈ ਕੇ ਆਈਦੀ ਆ। ਤਾਂ ਆਪਾਂ ਨੂੰ ਤੁਹਾਡੀ ਸਪੋਰਟ ਦੀ ਲੋੜ ਆ। ਪਲੀਜ਼ ਤੁਸੀਂ ਸਾਰੇ ਵੀਰ ਮੇਰਾ ਸਪੋਰਟ ਜ਼ਰੂਰ ਕਰੋ ਮੇਰੀ। ਜੇਕਰ ਤੁਸੀਂ ਸਪੋਰਟ ਵਧੀਆ ਕਰੋਗੇ। WhatsApp status, WhatsApp ਦੇ ਉੱਪਰ 2-3 ਨਵੇਂ ਫੀਚਰ ਆਏ ਤਾਂ ਸਵੇਰੇ ਮੈਂ ਵੀਡੀਓ ਕਰੂੰਗਾ, ਤਾਂ ਸਾਰੇ ਵੀਰ ਦੇਖਿਓ ਜ਼ਰੂਰ ਵੀਡੀਓ ਨੂੰ।
ਤਾਂ ਵੀਡੀਓ ਨੂੰ ਦੇਖ ਕੇ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਆਪਣੀ ਰਾਏ ਵੀ। ਬਾਕੀ ਜਿੰਨੇ ਵੀ ਵੀਰ ਬਾਅਦ ਚ ਲਾਈਵ ਦੇਖਦੇ ਆ, ਪਲੀਜ਼ ਤੁਸੀਂ ਜਿੰਨੀਆਂ ਵੀਡੀਓ ਆਪਣੀਆਂ ਦੇਖਦੇ ਆ, ਵੀਡੀਓ ਦੇਖ ਕੇ ਤੁਸੀਂ ਆਪਣੀ ਰਾਏ ਜ਼ਰੂਰ ਦਿਆ ਕਰੋ ਕਮੈਂਟ ਦੇ ਵਿੱਚ ਵੀ ਤੁਹਾਨੂੰ ਵੀਡੀਓ ਵਧੀਆ ਲੱਗੀ ਜਾਂ ਨਹੀਂ ਵਧੀਆ ਲੱਗੀ। ਜੇਕਰ ਤੁਹਾਨੂੰ ਆਪਣੀਆਂ ਜਾਣਕਾਰੀ ਵਾਲੀਆਂ ਵੀਡੀਓ ਚੰਗੀਆਂ ਲੱਗਦੀਆਂ ਹੈ ਤਾਂ ਤੁਸੀਂ ਪਲੀਜ਼ ਆਪਣੀਆਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਤੁਸੀਂ ਕਮੈਂਟ ਕਰਕੇ ਮੇਰਾ ਵੀ ਜ਼ਰੂਰ ਦੱਸਿਓ। ਤਾਂ ਜਿਹੜਾ ਵੀਰ ਲਾਈਵ ਦੇ ਵਿੱਚ ਜੁੜਿਆ ਹੈ, ਤਾਂ ਵੀਰ ਮੇਰਾ ਦੱਸੋ ਵੀ ਆਵਾਜ਼ ਸਹੀ ਆ ਰਹੀ ਆ। ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਮੇਰਾ ਵੀਰ ਵੀ ਆਵਾਜ਼ ਸਾਫ਼ ਆ, ਵੀਡੀਓ ਸਾਫ਼ ਆ ਰਹੀ ਹੈ ਤੇ ਆਵਾਜ਼ ਸਹੀ ਆ ਰਹੀ ਆ। ਤੇ ਆਪਾਂ ਇਸ ਚੈਨਲ 'ਤੇ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਜਾਣਕਾਰੀ ਦਿਆ ਕਰਾਂਗੇ। ਤਾਂ ਆਪਣਾ WhatsApp, Instagram, Facebook, YouTube ਦੇ ਨਵੇਂ ਫੀਚਰਾਂ ਬਾਰੇ ਜਾਂ ਹੋਰ ਵੀ ਨਵੇਂ ਨਵੇਂ ਫੀਚਰਾਂ ਬਾਰੇ ਆਪਾਂ ਹਰ ਰੋਜ਼ ਇੱਥੇ ਨਵੀਆਂ ਤੋਂ ਨਵੀਆਂ ਜਾਣਕਾਰੀਆਂ ਲੈ ਕੇ ਆਵਾਂਗੇ। ਤਾਂ ਪਲੀਜ਼ ਤੁਸੀਂ ਸਾਰੇ ਜਾਣੇ ਆਪਣੇ ਇਸ ਜਿਹੜਾ ਚੈਨਲ ਹੈ ਇਹਨੂੰ ਸਪੋਰਟ ਜ਼ਰੂਰ ਕਰੋ ਤੇ ਦੱਬ ਕੇ ਸ਼ੇਅਰ ਕਰੋ ਤੇ ਸਬਸਕ੍ਰਾਈਬ ਵੀ ਕਰੋ ਤੇ ਜਿਹੜੀ ਬੈਲ ਆਈਕਨ ਹੈ ਉਹਨੂੰ ਵੀ ਦਬਾ ਦਿਓ, ਤਾਂ ਜੋ ਆਉਣ ਤੋਂ ਕੋਈ ਵੀ ਵੀਡੀਓ ਆਪਾਂ ਅਪਲੋਡ ਕਰਾਂਗੇ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ, ਕਿਉਂਕਿ ਆਪਾਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਆਪਾਂ ਹਰ ਰੋਜ਼ ਇੱਥੇ ਕੰਮ ਕਰਦੇ ਔਰ ਕਰਦੇ ਵੀ ਰਹਿਣਾ ਹੀ ਆ। ਤੁਸੀਂ ਦੇਖ ਸਕਦੇ ਆਪਾਂ ਡੇਲੀ ਨਵੇਂ ਤੋਂ ਨਵੇਂ ਮਤਲਬ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਈ ਦੀਆਂ, ਚਾਹੇ ਕੋਈ WhatsApp ਬਾਰੇ, ਚਾਹੇ Instagram ਬਾਰੇ, ਚਾਹੇ Facebook ਬਾਰੇ, ਚਾਹੇ YouTube ਬਾਰੇ। ਤਾਂ ਆਪਾਂ ਹਰ ਰੋਜ਼ ਇੱਥੇ ਕੰਮ ਕਰਦੇ ਹਾਂ ਤੇ ਕਰੀ ਜਾਣਾ ਆ। ਤੇ ਤੁਸੀਂ ਜਿੰਨੇ ਮੇਰੇ ਵੀਰ ਬਾਅਦ ਦੇ ਵਿੱਚ ਲਾਈਵ ਨੂੰ ਦੇਖਦੇ ਆ, ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਵੀ ਤੁਸੀਂ ਇਸ ਜਿੰਨੀਆਂ ਵੀ ਆਪਣੀਆਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਵੀ ਸ਼ੇਅਰ ਕਰ ਦਿਓ, ਤਾਂ ਜੋ ਹੋਰ ਵੀ ਆਪਣੇ ਨਾਲ ਵੀਰ ਜੁੜ ਸਕਣ। ਬਾਕੀ ਠੀਕ ਹੈ ਜੀ, ਧੰਨਵਾਦ ਹੈ। ਫਿਰ ਕਿਸੇ ਦਿਨ ਲਾਈਵ ਦੇ ਵਿੱਚ ਆਵਾਂਗੇ, ਕਰਾਂਗੇ ਗੱਲਾਂ ਬਾਤਾਂ ਤੇ ਧੰਨਵਾਦ ਜੀ।